ਹੈਲੋ ਫਰੈਂਡ ਸਤਿ ਸ਼੍ਰੀ ਅਕਾਲ। ਆਪਾਂ ਨੇ ਘਰੇ ਅੱਜ ਆਏ ਆ ਬਾਈ ਹੋਰੀ। ਬਾਈ ਤੇਰਾ ਨਾਂ ਕੀ ਆ?
ਮੇਰਾ ਨਾਮ ਸੰਤੋਖ ਸਿੰਘ ਕਾਲਾ ਸਿੰਘ
ਹਾਂ ਤੇ ਬਾਜਾ ਵੀ ਦਿਖਾ ਦੇ ਬਾਈ ਬਾਜਾ। ਬਾਜਾ।
ਐ ਨਹੀਂ ਗਾ ਕਰਨਾ ਦਾ ਹੁੰਦੀ ਆ ਸੀਗਾ ਆਪਣਾ ਨਾ ਅਸੀਂ ਤਾਂ ਤੇਰੇ ਵਰਗੇ।
ਨਹੀਂ। ਨਹੀਂ ਨਹੀਂ ਬਾਈ ਤੇਰੇ ਬਾਜਾ ਕਾਹਤੋਂ ਕਹਿੰਦੇ ਆ?
ਇਹ ਤਾਂ ਬਾਹਲਾ ਵੀ ਇਤਿਹਾਸ ਬੜਾ ਵੱਡਾ ਜਾਂ ਇਹ ਨਹੀਂ ਪਤਾ 10 ਦਿਨ ਲੱਗ ਜਾਣਾ ਆਪਾਂ ਨੂੰ ਸੁਣਾਉਣ।
ਦੱਸ ਵੀ ਬਾਜਾ ਕਿਉਂ ਕਹਿੰਦੇ
ਨਾ ਯਾਰ ਇੱਥੇ ਹੀ ਮੈਂ ਕਹਿਣਾ ਵੀ ਇਹਨੂੰ ਇੱਥੇ ਹੀ ਨਿਬੇੜ ਦੇ ਗਿਆ ਆਪਾਂ ਬਸ।
ਨਹੀਂ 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 ਮਾੜਾ ਜਿਹਾ- ਪਤਾ ਕੀ ਮੈਂ ਜਦੋਂ ਤੁਸੀਂ ਸਵਾਲ ਸਾਨੂੰ ਫੋਨ ਕੀਤਾ ਨਾ ਕਿ ਮੈਂ ਬਾਜਾ ਕੋ ਸਾਨੂੰ ਨਾ ਸੱਚੀ ਮੈਨੂੰ ਹੋਰ ਮੁਝੇ ਲੱਗਿਆ।
ਨਾ ਨਾ ਦੱਸੋ ਹੂੰ
ਮੈਂ ਕਿਹਾ ਬਾਜਾ ਤਾਂ ਮੈਂ ਕਿਹਾ ਲੋ- ਲੋਕਾਂ ਦੇ ਜਵਾਕ ਵੀ ਮੇਲਿਆਂ 'ਚ ਵਜਾਉਂਦੇ ਹੁੰਦੇ। ਤਾਂ ਸਾਡੇ ਫੋਨ 'ਚ ਬਾਜਾ ਬੋਲੇ।
ਹੁਣ ਹੁਣ ਤਾਂ ਮੇਰੇ ਕੋਲ ਸ਼ਬਦ ਹੈ ਨਹੀਂ ਕਿ ਮੈਂ ਉਹ
ਕਹਿੰਦੇ ਸਾਡੇ ਫੋਨ 'ਚ ਬਾਜਾ ਕੋਈ
ਹਾਂ ਵੀ ਤੈਨੂੰ ਮੈਂ ਬਾਜਾ ਤਾਂ ਵੀ ਗਲਤ ਆਇਆ ਤੇਰਾ ਇੰਨਾ ਸੋਹਣਾ ਤੂੰ ਮੁੰਡਾ ਗਾ।
ਫਿਰ ਇਹਦਾ ਨਾਂ ਤਾਂ ਰਣਜੀਤ ਹੈ।
ਰਣਜੀਤ ਸਿੰਘ।
ਹਾਂ ਰਣਜੀਤ ਸਿੰਘ। ਇਹ ਬਾਜਾ ਪਤਾ ਨਹੀਂ ਬਾਜਾ ਕਿਉਂ ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ।
ਹਾਂਜੀ। ਬਾਈ ਤੂੰ ਸਾਰਿਆਂ ਨਾਲੋਂ ਵੱਧ ਤਾਂ ਬਾਈ ਤੂੰ ਕਹਿੰਦਾ ਬਾਜਿਆ ਓਏ
ਮੈਂ ਤਾਂ ਕਹਿਣਾ ਹੈਗਾ ਮੈਂ- ਮੈਨੂੰ ਪਤਾ ਨਹੀਂ ਵੀ ਕਿਉਂ ਕਹਿੰਦੇ ਇਹਨੂੰ ਬਾਜਾ। ਕਿਉਂ ਕਹਿੰਦੇ ਵੀ?
ਐ ਬਾ
ਇਹ ਤਾਂ ਮੇਰਾ ਨਾ ਨਾਮ ਮੇਰੇ ਤਾਏ ਨੇ ਰੱਖਿਆ ਸੀਗਾ ਪਤਾ ਨਹੀਂ ਛੋਟੇ ਹੁੰਦੇ ਹੁਣ ਆਪਾਂ ਨੂੰ ਪਤਾ ਹੀ ਨਹੀਂ ਕਿਉਂ ਰੱਖਿਆ ਸੀ ਜਾਂ ਤਾਂ ਉਹਨੂੰ ਪੁੱਛਣਾ ਪੈਣਾ।
ਹੂੰ ਹੂੰ
ਅੱਜ ਤੱਕ ਮੈਨੂੰ ਸਵਾਲ ਹੀ ਨਹੀਂ ਕਰਿਆ ਕਿਸੇ ਨੇ ਵੀ ਕਿਉਂ ਮਰਾਇਆ।
ਨਾ Kirna ਪੁੱਛ ਰਹੀ ਹੈ ਤੈਨੂੰ ਵੀ ਤੈਨੂੰ
ਜਾਂ ਤਾਂ ਬਾਈ ਮੈਂ ਤੈਨੂੰ ਦੱਸਦੀ ਆ
ਮੈਂ
ਬਾਜਾ ਕਿਉਂ ਆ
ਬਾਜਾ
ਜ਼ਰੂਰ ਇਹ ਛੇਤੀ ਛੇਤੀ ਕਲੀਅਰ ਕਰਕੇ ਦੱਸੂਗਾ। ਹਾਂ ਜਿਵੇਂ ਤੇਰੇ ਮੂੰਹ ਸਵਾਲ ਕਰਿਆ ਸੀਗਾ WhatsApp ਤੇ ਵੀ ਉਹ ਉਹਨੂੰ ਕੌਣ ਲੈ ਗਿਆ ਚੱਕ ਕੇ ਉਹ
ਅੱਛਾ ਪਤਾ ਨਹੀਂ ਤੈਨੂੰ ਹੂੰ
ਮੈਨੂੰ ਤਾਂ ਜਿੱਥੋਂ ਤੱਕ ਮੈਨੂੰ ਪਤਾ ਵੀ ਤੂੰ ਨਾ ਵੀ ਰੋਂਦਾ ਬਹੁਤ ਭੈੜਾ ਹੋਏਗਾ ਬਚਪਨ ਦੇ ਵਿੱਚ
ਨਾ ਮੈਂ ਤਾਂ ਅੱਜ ਤੱਕ ਹੀ ਨਹੀਂ ਰੋਇਆ ਮੈਂ ਨਾ ਨਾ ਮੈਂ ਤਾਂ ਕਦੀ ਨਹੀਂ ਰੋਇਆ। ਇਹ ਤਾਂ ਕਲੀਅਰ ਹੈ।
ਬਾਜਾ ਵੱਜਦਾ ਰਹਿੰਦਾ ਸੀ ਉਹਦਾ।
ਬਾਜਾ ਵੱਜਦਾ ਰਹਿੰਦਾ ਸੀ
ਹਾਂ ਇਹਦਾ ਨਾਂ ਬਾਜਾ ਹਾਂ ਇਹਦਾ ਨਾਂ ਬਾਜਾ।
ਤੇ ਬਾਈ ਜੀ ਆਪਾਂ ਨੂੰ ਆਇਆ ਬਾਈ ਬਾਜਾ ਮਿਲਣ ਹੈ
Kirna ਨੇ ਨਵੀਂ ਖੋਜ ਕੀਤੀ ਅੱਜ।
ਨਾ
ਖੋਜ ਕੀਤੀ ਆ।
ਹਾਂ
ਆਪਾਂ ਇਹ ਖੋਜ ਕੀਤੀ ਆ
ਵੀ ਇਹਦਾ ਬਾਜੇ ਬਾਜੇ ਬਾਜਾ।
ਨਾ Kirna ਨੇ ਖੋਜ ਕਰਤੀ ਵੀ ਬਾਜੇ ਨੂੰ ਬਾਜਾ ਕਿਉਂ ਕਹਿੰਦੇ ਸੀ ਵੀ ਇਹਦਾ ਬਾਜਾ ਵੱਜਦਾ ਰਹਿੰਦਾ ਹੋਊ
ਹਾਂ। ਇਹਦਾ ਸਪਸ਼ਟੀਕਰਨ ਦਿੱਤਾ ਜਾਵੇ ਛੇਤੀ ਤੋਂ ਛੇਤੀ।
ਹਾਂਜੀ।
ਨਾ ਜੇ ਤਾਂ Kirna ਨੇ ਕਹਿਤਾ ਮੈਂ ਮੰਨ ਲਈ ਗੱਲ
ਮੈਨੂੰ ਪਤਾ ਲੱਗ ਗਿਆ ਨਾ ਵੀ ਤੂੰ ਰੋਂਦਾ ਹੋਏਗਾ ਬਹੁਤ ਭੈੜਾ ਬਚਪਨ ਦੇ ਵਿੱਚ ਬਸ ਠੀਕ ਆ।
ਜਮਾ ਮੈਂ ਤੇਰੀ ਗੱਲ ਮੰਨ ਲਈ ਜਮਾ ਵੀ ਇਹਦਾ ਨਾਮ ਬਾਜਾ ਤਾਂ ਹੀ ਇਧਰ ਹੈ।
ਤੇ ਵੈਸੇ ਨਹੀਂ ਫਰੈਂਡ ਇਹ ਮੁੰਡਾ ਬਹੁਤ ਸੋਹਣਾ ਬਿੱਲੀਆਂ ਅੱਖਾਂ।
ਆ ਹੁਣ ਤਾਂ ਪੋਚੇ ਮਾਰਦੀ ਐ ਹੁਣ ਤਾਂ ਪੋਚੇ ਮਾਰਦੀ ਐ
ਇਹਦਾ ਜਿਹੜਾ ਇਹ ਇਹਦਾ ਇਹ ਇਹ ਨਹੀਂ ਹੋਣੀ ਗੱਲ ਜਿਹੜੀ ਹੋ ਗਈ ਉਹ ਤਾਂ
ਹੈਂ
ਹੁਣ ਨਹੀਂ
ਹੋ ਗਈ।
ਨਹੀਂ ਨਹੀਂ।
ਹੁਣ ਤਾਂ ਬੇਇੱਜ਼ਤੀ ਕੀਤੀ ਐ
ਨਹੀਂ ਨਹੀਂ, ਉਹ ਤਾਂ ਹੋ
ਹਾਂ
ਫੇਰ ਪੋਚੇ ਮਾਰੇ ਐ
ਨਹੀਂ ਮੈਂ ਵੈਸੇ ਗੱਲ ਕੀਤੀ ਹੈ ਮੈਂ ਕਿਹਾ ਮੁੰਡਾ ਬਹੁਤ ਸੋਹਣਾ ਵੈਸੇ ਬਾਜਾ ਦਾ ਨਾਂ ਹੋਣਾ ਨਹੀਂ ਚਾਹੀਦਾ ਸੀਗਾ।
ਅਹ
ਤੇ ਪਰ ਮਾਂ ਪਿਓ ਨੇ ਕੁਛ ਸੋਚ ਸਮਝ ਕੇ ਫੇਰ ਹੀ ਰੱਖਿਆ ਹੋਊਗਾ ਮੈਂ ਇਹ ਕਿਹਾਗਾ।
ਨਾ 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 ਹੁਣ ਤਾਂ ਬੇਇੱਜ਼ਤੀ ਕਰੀ ਐ।
ਮੈਂ
ਬੇਇੱਜ਼ਤੀ ਕਰੀ ਐ ਤੂੰ ਜਮਾ।
ਬੇਇੱਜ਼ਤੀ ਮੰਨੀ ਜਾਊਗੀ ਜਮਾ।
ਮੰਨੀ ਗਈ ਬਾਜਾ ਤਾਂ ਫਿਰ ਬਾਅਦ ਚ ਕਰਿਆ ਹੂੰ।
ਚੱਲ ਬਾਜਾ ਚਾਹ ਪੀ ਲੈ ਫਿਰ ਠੰਡੀ ਹੁੰਦੀ ਆ।
ਨਾ।
ਚਾਹ ਨੂੰ ਮੈਨੂੰ ਕੀ ਹੈ ਇਹਨੇ ਬੇਇੱਜ਼ਤੀ ਕਰਤੀ ਹੁਣ ਨਾ ਪੀ ਚਾਹ।
ਹਾਂ।
ਇਹ ਬਾਜਾ ਤੈਨੂੰ ਭੁੱਖਾ ਮਾਰ ਦੂੰ ਆਪ ਪੀ ਜਾਂਦਾ ਮੈਂ ਤੈਨੂੰ ਦੱਸਾਂ ਆ ਗਰੀਬ ਖਾ ਲਾ ਬਾਈ ਇੱਕ ਜਾ ਕੇ
ਇੱਕੋ ਹੀ ਇੱਕ ਗਿਰੀ ਗਾਲਾਂ ਗਏ।
ਤੇ ਚਮਚਾ ਲਿਆਂਦਾ ਨਹੀਂਗਾ ਤੈਨੂੰ।
ਪਤਾ ਹੋਣਾ ਤਾਂ ਅੰਨਿਆ ਉਹ ਚੱਲੀ ਜਾਂਦਾ ਵੋਟਾਂ ਦਾ ਉਹ। ਮੈਨੂੰ ਸਰਪੰਚ ਦੇ ਵਾਸਤੇ ਕਹਿਣ ਆਏ ਆ ਕਿ ਬਾਈ ਵਰਗੇ। ਤੇ ਹੋਰ ਉੱਠਣਾ ਪੁੱਠੀ ਆ ਮੈਂ।
ਹੂੰ।
ਤੇ ਲੈ ਹੋਰ
ਨਹੀਂ
ਸਾਡੇ ਸਾਡੇ ਵੱਲੋਂ ਤੈਨੂੰ ਸਪੋਰਟ ਪੂਰੀ।
ਬਾ ਠੀਕ ਆ।
ਹੂੰ ਹਾਂ
ਫੁੱਲ ਲਓ ਵੀ Kirna ਉੱਠ ਖੜੀ ਸਰਪੰਚ ਵੋਟ ਪਾਇਓ।
ਹਾਂਜੀ। ਹਾਂ।
ਜਿਹੜੇ ਇੱਥੋਂ ਵਾਲੇ ਮਹੱਲੇ ਵਾਲੇ ਆ ਸਰਪੰਚ ਨਹੀਂ ਬਣਾਓ।
ਉਹ ਨਹੀਂ ਪਾਉਂਦੇ।
ਨਹੀਂ ਕੀ ਮੇਰੀ ਗੱਲ ਸੁਣੋ ਉਧਰ ਤਾਂ Kirna ਨੂੰ ਰੌਲੇ 'ਚ ਲੈ ਕੇ ਜਾਇਆ ਕਰਨਗੇ ਪਹਿਲਾਂ ਕਿਹਾ ਹੁਣ ਖੜ ਜਾ ਮੇਰੀ ਵੀਡੀਓ ਬਣਾ।
ਕਿਉਂ ਨਹੀਂ ਬਣਾਉਂਦੇ ਹੂੰ ਆਓ
ਹਰ ਜਾ ਬਾਬਾ ਸਾਰਾ ਇਕੱਠ ਜਾਓਗਾ ਇੱਥੇ ਵੀਡੀਓ ਵਧੀਆ
ਕੀ ਉਹਦੇ ਉਹਦੇ ਰਿਐਕਸ਼ਨ ਕੀ ਹੋਣਗੇ ਜਦੋਂ ਮੰਨ ਲਓ ਵੀ ਸਰਪੰਚ ਨਹੀਂ ਬਣ ਕੇ ਕਹਿੰਦਾ ਵੀ ਮੈਨੂੰ ਦਿਓ ਵਧਾਈਆਂ ਜੀ।
ਹਾਂ।
ਮੰਦਿਓ ਵਧਾਈਆਂ ਜੀ Kirna ਸਰਪੰਚਣੀ ਬਣ ਕੇ
Kirna ਫਿਰ
ਆ ਜੀ
ਆਈ। ਹਾਂ
ਵਧੀਆ।
ਨਹੀਂ ਨਹੀਂ ਬਣਾਵਾਂਗੇ ਤੈਨੂੰ ਤੈਨੂੰ ਫਿਲਮਾਂ 'ਚ ਵੀ ਲੈ ਕੇ ਆਉਣਾ ਹੋਣਾ ਸੀ।
ਹਾਂ ਫਿਲਮਾਂ 'ਚ ਇਹ ਕਿਤੇ ਹੋ ਜਾਏ
ਗੱਲ ਕਰਨਾ ਹੈ।
ਹੋ ਨਹੀਂ ਜਾਵੇ ਹੋ ਗਿਆ।
ਅੱਛਾ।
ਹਾਂ
ਗੱਲ ਕਰਨਾ ਹੈ ਤੈਨੂੰ।
ਫੇਰ ਤਾਂ ਬੜੀ
ਹਾਂ
ਐਦੋਂ ਬਾਅਦ ਤੈਨੂੰ ਫਿਲਮਾਂ 'ਚ ਲੈ ਕੇ
ਵਧੀਆ ਗੱਲ ਆ
ਅਸੀਂ ਆ ਕੰਟਰੈਕਟ ਹੀ ਕਰ ਰਹੇ ਹਾਂ ਇੱਕ ਤਰ੍ਹਾਂ ਲਾਈਵ ਕੰਟਰੈਕਟ ਅਸੀਂ
ਆਉਣਾ ਇਹਦੀ ਹਾਂ।
ਅੱਛਾ।
ਸਿਆਣਾ ਵਾਲਾ ਨਹੀਂ ਕਰਦੇ
ਵੀ ਫਿਲਮਾਂ 'ਚ ਆ ਰਹੀ ਹੈ
ਠੀਕ ਆ
ਮੈਨੂੰ ਵੀ ਲੈ ਲਿਓ ਮੈਨੂੰ ਵੀ
ਤੂੰ ਪਰ ਗੱਲ ਐ ਹੈ?
ਉਹ ਕਹਿੰਦੇ ਮੈਨੂੰ ਲੈ ਜਾ ਚੋਰ ਨਾਲੋਂ ਪੰਡ ਕਾਲੀ
ਲੈ ਲਿਓ
ਪਹਿਲਾਂ ਪਹਿਲਾਂ ਨਹੀਂ ਪਹਿਲਾਂ ਆਫਰ ਦਿੱਤਾ ਸੀ ਵੀ ਤੁਸੀਂ ਵੀਡੀਓ
ਲੈ ਪਹਿਲਾਂ
ਚੋਰ ਨਾਲੋਂ ਪਿੰਡ ਕਾਲੀ
ਕਰਦੇ ਆ ਜਵਾਬ ਦਿੱਤਾ ਸੀ ਪਹਿਲਾਂ।
ਕਿਵੇਂ?
ਆਪਾਂ ਪਹਿਲਾਂ ਪੁੱਛਿਆ ਸੀ ਵੀ ਤੁਹਾਨੂੰ ਵੀਡੀਓ ਦਾ ਸ਼ੌਂਕ ਆ ਇਹ ਗੱਲ ਦਾ
ਹੂੰ।
ਨਹੀਂ
ਤੂੰ ਤਾਂ ਕਹਿੰਦੀ ਮੈਨੂੰ ਸ਼ੌਂਕ ਹੀ ਨਹੀਂ
ਨਾ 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 ਨਾ
ਸ਼ੌਂਕ ਹੈਗਾ
ਨਾ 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 ਤੈਨੂੰ ਨਹੀਂ
ਫਿਰ ਕਹਿ ਵੀ
ਸ਼ੌਂਕ ਹੈਗਾ ਮੈਨੂੰ ਐ ਨਹੀਂ ਪਤਾ ਸੀ ਵੀ ਤੁਸੀਂ ਕਾਹਦੇ ਵਾਸਤੇ ਪੁੱਛ ਰਹੇ ਹੋ।
ਨਾ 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 ਐ ਨਹੀਂ ਐ
ਉਹ ਤਾਂ ਵੱਡੀਆਂ ਵੱਡੀਆਂ ਬੱਸਾਂ ਆਈਆਂ ਹੁੰਦੀਆਂ ਉਹਦੇ ਵਿੱਚ ਮੇਕਅਪ ਕਰਦੇ ਆ ਤਿਆਰ ਹੁੰਦੇ ਆ।
ਹਾਏ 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 ਅੱਛਾ।
ਪੂਰਾ ਪਤਾ ਕਰਨਾ ਜਮਾ
ਤੇ ਚਿੱਟੀ
ਸਭ ਪਤਾ
ਕੱਲੀ ਕੱਲੀ ਚੀਜ਼ ਦਾ ਹਾਂ
ਵਾਈਟ ਕਲਰ ਦੀ ਵੱਡੀ ਸਾਰੀ ਗੱਡੀ ਹੁੰਦੀ ਆ ਠੀਕ ਆ ਤੇ
ਜਾਣ ਕੇ ਕਿਹਾ ਸੀ ਉਹ ਤਾਂ ਅਨਪੜ੍ਹ ਆ ਨਾ
ਉਹ ਦਿਖਾਉਣਾ ਹੈ ਤੈਨੂੰ
ਉਹਦੇ ਵਿੱਚ ਜਾਣਾ ਪੈਂਦਾ ਪੌੜੀਆਂ ਤੇ ਐ ਐ ਜਾ
ਤੇ ਉਹਦੇ ਬਾਹਰ ਕੀ ਲਿਖਿਆ ਹੋਇਆ ਕਰੂਗਾ ਉਥੇ ਜਿਹੜੀ ਵਿੰਡੋ ਹੋਇਆ ਕਰੂ ਮੈਨੂੰ ਤੇ
ਕਰਨਾ ਬਠਿੰਡੇ ਵਾਲੀ।
Kirna bathinda ਲਿਖਿਆ ਜਾਊਗਾ।
ਹਾਂ ਹਾਂ ਹਾਂ
ਹਾਂ ਦਾ ਕਰਨਾ ਬਠਿੰਡੇ।
ਹਾਂ Kirna ਬਠਿੰਡੇ ਵਾਲੀ। ਤੇ ਬੱਸ ਤੇ ਵੀ ਆਪਾਂ ਸਪੈਸ਼ਲ ਨਾ ਬਾਡੀ ਦੇ ਉੱਤੇ ਲਿਖਣਾ।
ਹਾਂ ਤੈਨੂੰ ਮੇਕਅਪ ਵਾਲੇ ਦਿੱਤੇ ਜਾਣਗੇ ਆਰਟਿਸਟ
ਵੀ
ਹਾਏ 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 ਹਾਏ
ਤੈਨੂੰ ਐ ਪੁੱਛਿਆ ਜਾਊ ਵੀ Kirna ਚਾਹ ਕਿੰਨੇ ਕਿੰਨੇ ਵਜੇ ਪੀਣੀ ਹੈ ਫਲ ਫਰੂਟ ਕਿਹੜਾ ਲਵਾਂਗੇ ਐ ਕੱਲੀ ਕੱਲੀ ਚੀਜ਼ ਤੈਨੂੰ ਐ ਆਰਡਰ ਆਇਆ ਕਰਨਗੇ ਤੇਰੇ ਕੋਲੇ
ਨਹੀਂ ਆ ਆਪਾਂ ਤਾਂ ਚਟਨੀ ਰੋਟੀ ਆਪਣੀ ਦਾ ਫੇਵਰੇਟ ਆ ਬਈ
ਉੱਥੇ ਆਹੀ ਤਾਂ ਦੁੱਖ ਆ ਅਸੀਂ ਤਾਂ ਆਪ ਦੁਖੀ ਹੋ
ਚਟਣੀ
ਮਿਲਦੀ ਨਹੀਂ
ਨਾ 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 ਅਸੀਂ ਤਾਂ ਤਰਸ ਗਏ ਚਟਨੀ ਨੂੰ
ਦਾ ਆਪਾਂ ਉੱਥੇ ਨਹੀਂ ਚਟਣੀ ਮਿਲਦੀ। ਉਹੀ ਚਟਣੀ ਖਾਣ ਨੂੰ ਤਰਸ ਗਏ। ਉੱਥੇ ਤਾਂ ਤੈਨੂੰ ਡਰਾਈ ਫਰੂਟ ਮਿਲਣਗੇ ਫਰੂਟ ਮਿਲਣਗੇ।
ਡਰਾਈ ਫਰੂਟ ਹੁੰਦੇ ਆ।
ਜੀਬਾ ਕਰ ਲਾ ਮੈਂ।
ਡਰਾਈ ਕਾਜੂ ਪਿਸਤੇ ਆਰਾ ਵਗੈਰਾ ਮਿਲਣਗੇ। ਜਾਂ ਤੈਨੂੰ ਮਤਲਬ ਕਿ ਜਿਹੜੇ ਫਰੂਟ ਹੈ ਅਹ, ਉਹਦਾ ਚਾਟ ਪਟਾਰ ਮਿਲੂਗਾ ਜਿਹੜੀ ਚਾਟ ਫਰੂਟ ਚਾਟ ਮਿਲੂਗੀ ਚਟਣੀ ਨਹੀਂ ਮਿਲਦੀ।
ਤੇ ਚਟਨੀ ਫਿਰ ਆਪਾਂ
ਚਟਣੀ ਆਪਾਂ ਕਰ ਲਿਆ ਕਰਾਂਗੇ
ਹਾਂ।
ਘਰੋਂ ਲੈ ਜਾ ਕਰਾਂਗੇ ਚੱਲ ਆਪਾਂ ਘਰੋਂ ਲੈ ਜਾ
ਘਰੋਂ ਬਣਾ- ਨਾ ਘਰੋਂ ਨਹੀਂ ਉੱਥੇ ਰਹਿਣਾ ਪਊਗਾ।
ਰਹਿਣਾ ਤਾਂ ਰਹਿਣ ਨੂੰ ਤਾਂ ਰਹਿ ਪਾਂਗੇ ਤੇ ਘਰੋਂ ਹੀ ਆਪਾਂ ਤਾਂ ਹਾਂ ਘਰੇ ਲੈ ਜਾਂਗੇ ਆਪਾਂ ਕੁੰਡਾ ਘੋਟਾ ਲੈ ਜਾਂਗੇ ਚਟਨੀ ਬਿਨਾਂ ਤਾਂ ਕਰਨਾ ਉਹ ਵੀ ਨਹੀਂ ਰਹਿੰਦੀ।
ਚਿੱਬੜ ਲੈ ਚੱਲਾਂਗੇ ਗੱਤੇ ਚਿੱਬੜ ਤੇ ਕੁੰਡਾ ਲੈ ਕੇ ਤੇ ਉੱਥੇ ਰੱਖ ਲਾਂਗੇ
ਆਪਾਂ ਤਾਂ ਲੱਸੀ ਚ ਘੋਲ ਘੋਲ ਕੇ ਖਾਣ ਵਾਲੇ ਆ ਭਰਾਵਾ ਚਟਨੀ ਮੈਂ ਤਾਂ ਵਾਧੂ ਕਰਦੇ ਅੱਛਾ
ਬਾਬੇ ਤੈਨੂੰ ਲੱਸੀ ਮਿਲੂ ਤੈਨੂੰ ਚਟਣੀ ਆਪਾਂ ਬਣਾ ਲਿਆ ਕਰਾਂਗੇ ਰੋਟੀਆਂ ਤੰਦੂਰੀ ਮਿਲਣਗੀਆਂ।
ਬਾ ਠੀਕ ਠੀਕ
ਠੀਕ ਹੈ? ਤੇ ਹਾਂ ਵੀ ਫਿਰ
ਡੀਲ ਡਨ। ਕਿਹਾ ਜੀ
ਮੈਨੂੰ ਚਟਨੀ ਕੁੱਟਣ ਦੇ ਰੱਖ।
ਹਾਂ ਤੈਨੂੰ ਰੱਖ
ਉਹ ਪਾਰਲਰ ਵਾਲੀ ਕੁੜੀ ਭਾਈ ਚਟਨੀ ਕੁੱਟਣ ਦੇ।
ਹਾਂ ਤੇ ਫਿਰ ਤੈਨੂੰ ਤੈਨੂੰ ਸੱਚ ਫਿਰ ਤੇ ਜੇ ਤੈਨੂੰ ਡਾਇਲੌਗ ਦਿੱਤੇ ਤੇ ਤੈਨੂੰ ਫਿਰ ਬੋਲਣੇ ਨਾ ਆਏ ਜੇ ਫਿਰ।
ਮੈਨੂੰ ਤਾਂ ਮੈਂ ਤਾਂ ਚੱਬ ਕੱਢ ਦੂੰਗੀ।
ਇਹ ਪਕੜ ਲਈ ਡਾਇਲੌਗ
ਲਬੋਲਿਆ ਤੇਰੇ ਕੰਜਰ ਡਾਇਲੋਗ
ਚੈਪ ਨਹੀਂ ਕੱਢਣੇ ਬੋਲਣੇ ਆ।
ਚੱਲ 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 ਤੈਨੂੰ ਮੈਂ ਡਾਇਲੌਗ ਦਿੰਦਾ।
ਹਾਂ।
ਹਾਂ ਬੋਲੋ।
ਬੋਲਣਾ ਪਊਗਾ।
ਬੋਲੂੰਗੀ।
ਤੂੰ ਇਹ ਕਹਿਣਾ ਵੀ ਬਾਈ
ਓਏ ਬਾਜਿਆ ਜਾ ਕੇ ਉਧਰ ਵੱਜ ਓਏ।
ਆ ਦੇ ਆ ਲੈ। ਆ ਲੈ।
ਮੇਰੇ ਕੰਨਾਂ ਚ ਠੀਕ ਨੇ
ਨਾ ਪਤਾ ਕੀ ਹੈ? ਆਪਾਂ ਡਾਇਲੌਗ ਮਾਰਦੇ ਹਾਂ ਜਿਹੜੇ ਆਪਣੇ ਜੋ ਆਪਣੇ ਮੂੰਹ ਚ ਆ ਜਾਂਦਾ ਆਪਾਂ ਮਾਰ ਦਿੰਦੇ ਆ ਉੱਥੇ ਉਹ ਨਹੀਂ ਉੱਥੇ ਤਾਂ ਜੋ ਉਹਨਾਂ ਨੇ ਲਿਖ ਕੇ ਦੇਤਾ।
ਅੱਛਾ ਉੱਥੇ ਉਹ ਨਹੀਂ ਮਾਰ
ਸਕ੍ਰਿਪਟ ਹੁੰਦੀ ਆ ਉਹ ਸਕ੍ਰਿਪਟ
ਸਕ੍ਰਿਪਟਡ ਪੂਰਾ ਉਵੇਂ ਹੀ ਬੋਲਣਾ ਪੈਣਾ ਤੈਨੂੰ।
ਤੂੰ ਇਹ ਤੂੰ ਇਹ ਫੀਲ ਕਰ ਵੀ ਤੇਰੇ ਸਾਹਮਣੇ ਗਿੱਪੀ ਗਰੇਵਾਲ ਤੇਰੇ ਨਾਲ ਕੋਈ ਵੀਡੀਓ ਐ ਕਰਿਆ।
ਅੱਛਾ।
ਉਦੋਂ ਨਹੀਂ ਨਾ ਬੋਲਿਆ ਜਾਂਦਾ ਇੱਥੇ ਤਾਂ ਹੁਣ ਜੋ
ਉਦੋਂ ਬੋਲਿਆ ਨਹੀਂ ਨਾ
ਗਿੱਪੀ ਗਰੇਵਾਲ ਦੇ ਮੂਹਰੇ ਮੈਂ ਚੱਬ ਕੱਢ ਦੂੰਗੀ।
ਇਹ ਤਾਂ ਇੱਥੇ ਤਾਂ ਬਾ- ਲੈ ਤਾਂ ਕਹੀ ਜਾਂਦੇ ਵੀ ਨਿਕਲ ਜਾਣਗੇ।
ਉੱਥੇ ਵੇ ਤੂੰ ਨਰਵਸ ਹੋ ਜਾਏਗੀ ਉੱਥੇ ਉਹ ਹੋ ਜਾਏਗੀ ਮਤਲਬ ਕਿ ਘਬਰਾ ਜਾਏਗੀ। ਤੂੰ
ਬਿੰਦ ਕੇ ਵਿੱਚ ਜੋ ਕਿ ਮੇਕਅਪ ਵਾਲਾ ਆ ਗਿਆ ਕੋਈ ਇਧਰੋਂ ਬੁਰਸ਼ ਆ ਘਸਾ ਗਿਆ ਇਧਰੋਂ ਉਦੋਂ ਹੀ ਬੰਦਾ ਹੋ ਜਾਂਦਾ ਵੀ ਕੀ
ਘਬਰਾ ਜਾਏਗੀ ਤੂੰ
ਨਹੀਂ ਨਹੀਂ ਮੇਕਅਪ ਕਰਾਉਣ ਨੂੰ ਤਾਂ ਆਪਾਂ ਨੰਬਰ 1 ਆ।
ਲੈ।
ਨਹੀਂ ਕਰਾ ਤਾਂ ਲਏਗੀ ਉਹ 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 ਤਾਂ ਠੀਕ ਹੈ ਪਰ
ਮੇਕਅਪ ਜਿੰਨਾ ਮਰਜ਼ੀ ਕਰਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਮੇਕਅਪ ਤੇਰਾ ਮੈਂ ਕਰਦੀ ਠੀਕ ਹੈ
ਉੱਥੇ ਹਾਂ ਹਾਂ
ਆ ਲੈ
ਹੋਰ ਦੱਸ।
ਮੇਕਅਪ ਨਾ ਤੈਨੂੰ ਵੀ ਕੰਮ ਮਿਲਾ
ਚੱਕ ਸਾਰਾ ਸਰ ਗਿਆ। ਚਟਨੀ ਦਾ ਵੀ ਸਰ ਗਿਆ ਮੇਕਅਪ ਦਾ ਵੀ ਸਰ ਗਿਆ ਅੱਗੇ ਅੱਗੇ ਜਾਓ।
ਚਲੋ ਅੱਗੇ ਹੋਰ।
ਤੇ ਅਹ, ਤੇਰੇ ਫਾਲੋਅਰ ਕਿੰਨੇ ਹੋ ਗਏ ਇੰਸਟਾ ਤੇ?
ਉਹ ਫੋਲੋਅਰ ਮੇਰੇ 2.5 ਲੱਖ ਹੋਣ ਵਾਲੇ ਆ।
ਢਾਈ ਲੱਖ ਹੋਣੇ ਤੇ ਇੰਸਟਾਗ੍ਰਾਮ ਕੋਈ ਦਿੰਦਾ ਕਿ ਦਿੰਦਾ ਨਹੀਂ?
ਹਾਂਜੀ। ਉਹਨਾਂ ਨੇ ਕਿਤੇ ਦੀਆਂ ਗਾਲਾਂ ਮਿਲਦੀਆਂ ਲੋਕਾਂ ਤੋਂ।
ਗਾਲਾਂ ਮਿਲਦੇ ਆ।
ਕੁਛ ਨਹੀਂ ਦਿੰਦਾ ਵੀਰੇ ਇੰਸਟਾ ਦਾ ਇੰਸਟਾ ਦਾ
ਗਾਲਾਂ ਦਿੰਦੇ ਹਾਂ।
ਮੈਂ ਐਂ ਤਾਂ ਮੈਨੂੰ ਮੈਨੂੰ ਤਾਂ ਪਤਾ ਹੈ ਮੈਂ ਤੇ
ਸਿਰਫ ਪ੍ਰਮੋਸ਼ਨਾਂ ਦਿੰਦਾ ਹੈ। ਹਾਂ
ਕਾਲਾ ਚੱਕ ਕੇ ਕੁੜੀਏ।
ਫੇਸਬੁੱਕ ਫੇਸਬੁੱਕ ਤੋਂ ਕੋਈ ਕਮਾਈ ਹੁੰਦੀ
ਫੇਸਬੁੱਕ ਤੇ ਸਾਨੂੰ ਪਤਾ ਹੀ ਨਹੀਂ ਕੀ ਕਰਨਾ ਪਊਗਾ।
ਲੈ।
ਉਹ ਤੇ ਹੋ ਗਿਆ ਸਾਰਾ ਕੁਝ।
ਇੰਨਾ ਨਾ ਹੈ, ਇਹਨੂੰ ਕਮਾਈ ਕਰਨ ਦਾ ਹਜੇ ਪਤਾ ਨਹੀਂ ਵਿਚਾਰੀ ਨੂੰ
ਉਹ ਆਪਾਂ ਨੂੰ ਪਤਾ ਹੀ ਨਹੀਂ ਫਿਰ ਕਨਵਰਟ ਤਾਂ ਹੋ ਗਏ।
ਹੂੰ।
ਮੇਰਾ ਨਾ ਵੀਰੇ ਮੇਰੇ ਹੋ ਗਏ ਸੀ
ਚੰਗਾ ਗੁਰੂ ਨਹੀਂ ਮਿਲਿਆ ਚੰਗੇ ਗੁਰੂ ਦੀ ਕਮੀ ਆ।
ਹਾਂ ਚੰਗੇ ਗੁਰੂ ਦੀ ਗੱਲ ਚੱਲ ਆਪਾਂ ਕਰ ਲੈਂਦੇ ਗੱਲ ਤੇ ਉਹ ਅਹ, Kirna ਨੂੰ ਸਾਰਾ ਕੁਝ ਹੈਗਾ ਪਰ ਕਮਾਈ ਨਹੀਂ ਹੋ ਰਹੀ।
ਮੇਰੇ 10000 ਹੋ ਗਏ ਸੀ। ਫੇਸਬੁੱਕ ਤੇ।
ਗੱਲ ਤਾਂ ਉਹੀ ਆ।
ਤੇ ਸੋ ਇਹ ਮਾੜੀ ਗੱਲ ਹੈ ਤੈਨੂੰ ਪਤਾ ਹੋਣਾ ਚਾਹੀਦਾ ਸੀ ਨਾ ਪੜ੍ਹੀ ਕਿੰਨਾ ਅੱਜ ਕਿੰਨਾ ਤੂੰ ਜਮਾਂ ਹੀ ਜਮਾਂ ਅਨਪੜ੍ਹ।
ਨਹੀਂ ਪੜ੍ਹੀ ਮੈਂ ਦੱਸ ਤਾਂ ਲੈਣਾ ਹੋ।
ਤੇ ਫਿਰ ਵੀਡੀਓ ਜਿਹੜੀਆਂ ਡਾਇਲੋਗ ਬਣਾਉਣੇ ਆ ਤੇ ਉਹ ਡਾਇਲੋਗ ਸੋਚਦੀ ਕਿਵੇਂ ਤੂੰ ਵੀ ਗੱਲ ਕਿਵੇਂ ਆਉਂਦੀ ਹੈ ਤੈਨੂੰ?
ਤੇ ਗੱਲ ਮੇਰਾ ਦਿਮਾਗ ਖਾਲੀ ਆ ਵੇ ਮੈਂ ਬਸ ਸੋਚੀ ਜਾਈਦਾ ਖਾਲੀ ਨੂੰ। ਦਿਮਾਗ ਰੋਟੀਆਂ ਨਾ ਭਰਿਆ ਹੋਰ ਕੀ ਆ।
ਤੇ ਅੱਛਾ ਗੱਲ ਆਈ ਜਾਂਦੀ ਹੈ ਤੇ ਕਹੀ ਜਾਂਦੀ ਹੈ।
ਹੂੰ। ਗੱਲ ਤਾਂ ਮੈਂ ਮਿੰਟੋ ਮਿੰਟ ਹੀ ਬੋਲ ਦਿੰਦੀ ਆ no tension no problem what you are problem ਕੋਈ ਨੋ ਨੋ ਮਾੜੀ ਮੋਟੀ ਫਿਰ ਤੁਹਾਨੂੰ ਪਤਾ
ਮਿੰਟ ਮਿੰਟ ਬਾਅਦ। ਅੱਛਾ ਤੇ ਮੈਂ ਵਾਹ ਤੂੰ ਤਾਂ ਅੰਗਰੇਜ਼ੀ ਵੀ ਮਾਰਦੀ
ਪੂਰੀ।
ਬਈ ਉਹ ਮਾੜੀ ਰੱਖਣੀ ਪੈਂਦੀ ਹੈ ਨਾ। ਅਗਲੇ ਨੂੰ ਗਾਂਹ ਵਾਲੇ ਬੰਦੇ ਨੂੰ ਫੀਲਿੰਗ ਵੀ ਨਾ ਹੋਣ ਦੇਣਾ ਬਾਹਲਾ ਵੀ ਨਾ।
ਵੀ ਜਮਾਨ ਪਤਾ ਨਹੀਂ ਲੱਗਣਾ ਠੀਕ ਹੈ ਠੀਕ ਹੈ।
ਆਹ ਬਾਹਲਾ ਵੀ ਨਾ ਹਾਂ, ਬਾਹਲਾ ਵੀ ਨਾ ਪਤਾ ਲੱਗਿਆ ਕਿਸੇ ਨੂੰ।
ਐਂ ਤਾਂ ਫਿਰ ਪੂਰੀ ਆ ਹੋਰ ਕਰਨਾ ਹੈ।
ਤਾਂ ਕਰਕੇ ਹਾਂਜੀ। ਖਾਓ ਬਾਈ ਤੁਹਾਡੇ ਵਾਸਤੇ ਹੀ ਲਿਆਂਦੀ ਸੀ ਕਿਰਨ।
ਨਾ ਬਸ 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 ਆਪਾਂ ਗੱਲਾਂ ਬਸ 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 ਮੈਂ ਫਿਰ ਮੇਰੇ ਮੂੰਹ ਚੜ੍ਹ ਜੂ ਗੱਲ ਗੱਲ ਨਹੀਂ ਹੋਣੀ।
ਖਾ ਲਾ ਕੋਈ ਨਾ ਬਿਸਕੁਟ ਖਾ ਲਾ। ਇੱਕ ਬਿਸਕੁਟ ਖਾ ਲਾ। ਨਹੀਂ ਖਾਣਾ। ਬਾਜੇ ਨੇ ਕੁਛ ਖਾਧਾ ਹੀ ਨਹੀਂ ਵਿਚਾਰੇ ਨੇ।
ਤੇ ਮੈਂ ਬਾਜੇ ਨੂੰ ਖਵਾਉਣਾ ਨਹੀਂ ਇਹਨੂੰ ਬਸ ਇਹਨੂੰ ਰਾਹ 'ਚ ਜਾਂਦੇ ਖਵਾਉਣਾ
ਅੱਛਾ। ਬਾਜੇ ਦਾ ਫਿਰ ਬਾਹਲਾ ਬਾਜੇ ਵੱਜਣ ਲੱਗ ਜੂਗਾ।
ਮੈਂ ਦੇਖ ਦੇਖਣਾ ਨਾ ਕੱਲਾ ਖਾਣਾ।
ਤੇ ਹਾਂ।
ਬਾਜਾ ਦੇਖ ਦੇਖ ਜਾਂਦਾ ਹੈ।
ਤੇ ਅੱਛਾ Kirna ਤੂੰ ਵਧੀਆ ਲੋਕਾਂ ਨੂੰ ਹਸਾਉਣੀ ਹੈ ਤੇ ਮੈਂ ਤੇਰਾ ਇੱਕ ਹੋਰ ਇੱਕ ਪੋਡਕਾਸਟ ਦੇਖਿਆ ਸੀ। ਉਹਦੇ ਚ Kirna ਆਪਦੇ ਦੁੱਖ ਬਿਆਨ ਕਰ ਰਹੀ ਹੈ। ਜ਼ਿੰਦਗੀ ਦੇ ਵਿੱਚ ਬੜਾ ਸਟਰਗਲ ਦੇਖਿਆ ਦੁੱਖ ਵੀ ਵੇਖਿਆ।
ਬਹੁਤ ਜ਼ਿਆਦਾ।
ਕਿਵੇਂ ਦੇਖਿਆ ਸਾਨੂੰ ਸਾਂਝਾ ਕਰ ਕੀ ਦੁੱਖ ਦੇਖਿਆ ਸੀ?
ਉਹਦਾ ਭਰਾਵਾ ਪੁੱਛਣਾ ਤਾਂ ਬਸ।
ਦੱਸ ਮਾੜਾ ਜਿਹਾ। ਵੀ ਅਹ, ਪੈਸੇ ਕੰਨਿਓ ਕਿੰਨਾ ਕੁ ਦੁੱਖ ਦੇਖਿਆ ਤੇ ਹੋਰ
ਪੈਸੇ ਤਾਂ ਬਈ ਅਸੀਂ ਦੇਖ ਦੇਖੇ ਹੀ ਨਹੀਂ ਸੀ ਆਪਾਂ ਝੂਠ ਨਹੀਂ ਬੋਲਦੇ।
ਪੈਸੇ ਕੰਨਿਓ ਗਰੀਬੀ ਚ ਕੱਟੀ ਗਈ
ਆਪਾਂ ਜਾਣਦੇ ਨਹੀਂ ਸੀ ਪੈਸਾ ਬਹੁਤ ਜ਼ਿਆਦਾ ਬਈ ਗੋਹਾ ਕੂੜਾ ਕਰਦੇ ਸੀ।
ਹੂੰ
ਆਪਾਂ ਜਮਾ ਝੂਠ ਨਹੀਂ ਬੋਲਦੇ।
ਹੂੰ।
ਪਿੰਡ ਮੰਮੀ ਨਾਲ ਗੋਹਾ ਕੂੜਾ ਕਰਨ ਜਾਂਦੇ ਸੀ ਗੋਹਾ ਕੂੜਾ ਕਰਦੇ ਸੀ ਤਾਂ ਰੋਟੀਆਂ ਮਿਲਦੀਆਂ ਸੀਗੀਆਂ ਨਹੀਂ ਤਾਂ ਨਹੀਂ ਮਿਲਦੀਆਂ ਸੀਗੀਆਂ ਬਸ ਸਿੱਧੀ ਜਿਹੀ ਗੱਲ ਆ।
ਤੇ ਹੁਣ ਕਿਵੇਂ ਆ?
ਹੁਣ ਤਾਂ ਬਾਹਲੀ ਸੌਖੀ ਜ਼ਿੰਦਗੀ ਹੈ ਬਈ ਬਹੁਤ ਜ਼ਿਆਦਾ ਬਾਹਲਾ ਵਧੀਆ ਬਾਹਲਾ ਵਧੀਆ ਹੁਣ ਤਾਂ।
ਅੱਛਾ ਸੈੱਟ ਹੋ ਗਿਆ ਕੰਮ ਵਧੀਆ ਤੇ ਅ, ਲੋਕ ਪ੍ਰਮੋਸ਼ਨ ਵਾਲੇ ਵੀ ਆਉਂਦੇ ਪ੍ਰਮੋਸ਼ਨ ਕਰਾਉਣ ਕਿ ਨਹੀਂ ਅਜੇ?
ਪ੍ਰਮੋਸ਼ਨ ਕਰਾ ਲੈਂਦੇ ਬਈ ਕਈ ਤਾਂ ਜਿਹੜੇ ਚੰਗੇ ਕਲਾਕਾਰ ਆ ਵਿਚਾਰੇ ਐਵੇਂ ਝੂਠ ਨਹੀਂ ਹੁਣ ਬਾਈ ਗੁਲਾਬ ਸਿੱਧੂ ਨੇ ਮੈਨੂੰ ਫਰਿੱਜ ਦਿੱਤੀ ਆ ਪਤਾ ਹੀ ਹੋਊਗਾ ਸਾਰਿਆਂ ਨੂੰ।
ਹੂੰ ਨਹੀਂ ਮੈਨੂੰ ਤਾਂ ਨਹੀਂ ਪਤਾ
24 25 ਹਜ਼ਾਰ ਦੀ ਫਰਿੱਜ ਦਿੱਤੀ ਆ ਬਾਈ ਨੇ ਆਪਾਂ ਨੂੰ ਬਹੁਤ ਧੰਨਵਾਦ ਆ ਬਾਈ ਗੁਲਾਬ ਸਿੱਧੂ ਦਾ।
ਠੀਕ
ਆਪਾਂ ਪਹਿਲੇ ਨੰਬਰ ਤੇ ਬਾਈ ਗੁਲਾਬ ਸਿੱਧੂ ਨੂੰ ਰੱਖਦੇ ਆ। ਬਾਕੀ ਜਿਹੜੇ ਹੋਰ ਵੀ ਕੋਈ ਭੈਣ ਭਰਾ ਚੰਗੇ ਕਲਾਕਾਰ ਆ ਹਨਾ ਕੋਈ ਪ੍ਰਮੋਸ਼ਨ ਕਰਾਉਂਦਾ ਕਲੈਪ ਕਰਾਉਂਦਾ ਆਪਾਂ ਨੂੰ 2000 2500 ਆਰਾਮ ਨਾਲ ਵਿਚਾਰਾ ਕਹਿੰਦਾ Kirna ਭੈਣ ਬਣ ਕੇ ਸਾਡੇ ਗਾਣੇ ਤੇ ਰੀਲ ਬਣਾ ਦੇ ਕਲੈਪ ਕਰਕੇ ਪਾ ਦੇ।
ਹੂੰ ਹੂੰ ਹੂੰ
ਵਿਚਾਰੇ ਨੇ ਜਿਰਾ ਨਹੀਂ ਕੀਤੀ ਹੁਣ ਜਿਹੜੇ ਆ ਨੀਗਾ ਮੁੰਡਾ ਉਹਨਾਂ ਘਰੇ ਦੋ ਲੱਡੂ ਵੱਧ ਦੇਈ ਆਉਣੀ ਹੈ ਹਨਾ।
ਹਾਂ ਹਾਂ
ਉਹ ਬਾਈ ਬਹੁਤ ਵਧੀਆ ਬੰਦਾ ਨਾਈਸ ਬੰਦਾ ਭੁੱਲਰ ਆ ਮੈਨੂੰ ਲੱਗਦਾ ਸ਼ਾਇਦ।
ਠੀਕ ਹੈ
ਤੇ ਉਹ ਵਿਚਾਰਾ ਕਲੈਪ ਕਰਾਉਂਦਾ ਰੀਲ ਤੇ 2000 ਰੁਪਇਆ ਦੇ ਦਿੰਦਾ ਬਹੁਤ ਵਧੀਆ ਬੰਦਾ ਉਹ ਵੀ ਵਿਚਾਰਾ।
ਵਧੀਆ ਗੱਲ ਹੈ। ਤੇ ਉਹ ਦੂ- ਦੂਜੂ ਤਾਂ ਨਹੀਂ ਪ੍ਰਮੋਸ਼ਨ ਮਿਲੀ ਵੀ ਆਹ ਸਾਡੀ ਦੁਕਾਨ ਦੀ ਕਰਕੇ ਜਾਂ ਉਹ ਮੈਂ ਤਾਂ ਨਹੀਂ ਕਰੀ ਕਦੇ ਕੋਈ ਵੀ ਸਾਡਾ ਕੰਮ ਦੀ ਪ੍ਰਮੋਸ਼ਨ
ਹਾਂਜੀ। ਨਹੀਂ ਉਹ ਨਹੀਂ ਨਹੀਂ ਉਵੇਂ ਪਾਰਲਰਾਂ ਪੂਲਰਾਂ ਵਾਲੀਆਂ ਕੁੜੀਆਂ ਵਿਚਾਰੀਆਂ ਐਵੇਂ ਆਪਾਂ ਝੂਠ ਨਹੀਂ ਬੋਲਦੇ।
ਹਾਂ ਪਰ ਰਾਣਾ ਦਾ ਚੌਣ
ਪਾਰਲਰ ਵਾਲੀ ਕੁੜੀ ਪਹਿਲੀ ਉਹ ਕੁੜੀ ਹੈ ਜਿਹਨੇ ਆਪਾਂ ਨੂੰ ਵਿਚਾਰੀ ਨੇ ਤਿੰਨ ਹਜ਼ਾਰ ਰੁਪਇਆ ਦਿੱਤਾ ਹੈਗਾ। ਆਪਾਂ ਨਹੀਂ ਮਾਰਦੇ ਝੂਠ ਬਾਕੀ ਇਹਨੇ ਵਿਚਾਰੀ ਨੇ ਜਿਹੜਾ ਕੋਈ ਮਾੜਾ ਮੋਟਾ ਕੰਮ ਸੀਗਾ ਕੋਈ ਹੇਅਰ ਹੂਰ ਦਾ ਕੰਮ ਕੀਤਾ ਗਾ।
ਅੱਛਾ ਹੂੰ ਹੂੰ ਨਾ ਆਪਾਂ ਬੇਨਤੀ ਕਰ ਦਿੰਦੇ ਹਾਂ ਹਾਂ ਪਾਰਲਰ ਵਾਲੀਆਂ ਕੁੜੀਆਂ ਨੂੰ ਬੇਨਤੀ ਹੈ ਭਾਈ ਕਿਰਨਾਂ ਨੂੰ ਕੰਮ ਦਿਆ ਕਰੋ।
ਬਾਕੀ ਇਹਨੇ ਵਿਚਾਰੀ ਨੇ ਬਹੁਤ ਖਰਚਾ ਕੀਤਾ ਮੇਰੇ ਤੇ। ਦੋ ਤਿੰਨ ਸੂਟ ਹੀ ਦੇ ਦੇ ਵਿਚਾਰੀ ਨੇ ਮੈਨੂੰ ਐਵੇਂ ਆਪਾਂ ਝੂਠ ਨਹੀਂ ਬੋਲਦੇ।
ਪਾਰਲਰ ਦੀਆਂ ਤੁਸੀਂ ਪ੍ਰਮੋਸ਼ਨਾਂ ਕਰਾਉਂਦੀਆਂ ਰਹਿੰਦੀਆਂ ਵੱਡੇ ਵੱਡੇ ਬ- ਬ੍ਰਾਂਡਾਂ ਤੋਂ। ਤੇ ਕਿਰਨਾਂ ਤੋਂ ਕਰਾਇਆ ਕਰੋ ਆਪਣੇ ਮਾਲਵੇ ਦੀ ਮਤਲਬ ਕਿ ਬਠਿੰਡੇ ਦੀ ਜੰਪਲ ਹੈ ਠੇਠ ਨਹੀਂ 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 ਮੈਂ ਤਾਂ ਉਹ ਗੱਲ
ਨਹੀਂ ਬਠਿੰਡੇ ਦਾ ਕੋਈ ਸਾਦਾ ਹੀ ਨਹੀਂ ਬਾਈ। ਫਿਰੀ ਵਾਲੇ ਹੀ ਆ ਸਾਰੇ ਸੇ ਮੈਂ ਤੁਹਾਨੂੰ ਸਹੀ ਗੱਲ ਦੱਸਦੀ ਆ।
ਮੈਂ ਤਾਂ ਉਹ ਗੱਲ ਕਰ ਰਿਹਾ ਵੀ ਆਪਣੇ ਬਠਿੰਡੇ ਦੀ ਹੈ Kirna ਤੇ ਇਹ ਤੋਂ ਇਹਨੂੰ ਕੰਮ ਦਿਆ ਕਰੋ ਕਰਵਾਇਆ ਕਰੋ ਮ, ਮੈਂ
ਹਾਂ।
ਅਮੀਰ ਤੋਂ ਤਾਂ ਵੀਰੇ ਹਰੇਕ ਹੀ ਕਰਾਉਂਦਾ ਹੈ,
ਹਾਂ
ਹਾਂ ਗਰੀਬ ਤਾਂ ਸਹੀ ਗੱਲ ਆ।
ਗਰੀਬ ਤੋਂ ਕਰਾਓ।
ਕਿਰਨਾਂ ਤੋਂ ਕੰਮ ਕਰਾਇਆ ਕਰੋ ਯਾਰ ਨਾਲੇ
ਹੁਣ ਆਪਣੇ ਉਹ ਬ- ਭਾਗੀ ਬਾਂਦਰ ਵਾਲੀ ਉਹ ਤੇ ਸਾਰੇ ਕਰਾਉਂਦੇ ਆ।
ਬਾਕੀ Kirna ਹਸਾਉਂਦੀ ਰਹਿੰਦੀ ਹੈ। ਦੇਖ ਇਹਦਾ ਕਿਹੜਾ ਕੋਈ ਪੈਸਾ ਲੈਂਦੇ ਆ ਨਾ ਜਾਂ ਮੈਂ ਹਸਾਉਂਦਾ ਰਹਿਣਾ ਅਸੀਂ ਕਿਹੜਾ ਕੋਈ ਪੈਸਾ ਲੈਂਦੇ ਆ ਹਸਾਉਣ ਦਾ।
ਹੂੰ।
ਸੋ ਜਦੋਂ ਕੋਈ ਪ੍ਰਮੋਸ਼ਨ ਕਰਵਾਉਣੀ ਹੋਵੇ ਤਾਂ ਜ਼ਰੂਰ ਆ ਆਪਦੇ ਬੰਦਿਆਂ ਤੋਂ
ਬਾਕੀ ਮੇਰੇ ਜਿਹੜੇ ਬਾਹਰ ਦੇ ਮੇਰੇ ਭੈਣ ਭਰਾ ਵਿਚਾਰੇ ਕੈਨੇਡਾ ਅਮਰੀਕਾ ਇੰਗਲੈਂਡ ਵਗੈਰਾ ਦੇ ਜਿੱਥੋਂ ਦੇ ਵੀ ਆ।
ਹੂੰ।
ਐਵੇਂ ਆਪਾਂ ਝੂਠ ਨਹੀਂ ਬੋਲਦੇ ਭਰਾਵਾ, ਨਾ ਆਪਾਂ ਖਾ ਕਿਸੇ ਦਾ ਲੈ ਕੇ ਖਾਈਏ। ਉਹ ਜਿਵੇਂ ਕਿਸੇ ਨੇ ਤਿੰਨ ਹਜ਼ਾਰ ਪਾਤਾ, ਕਿਸੇ ਨੇ ਦੋ ਹਜ਼ਾਰ ਪਾਤਾ, ਲੈ ਕੇ ਉਹਨਾਂ ਤੋਂ ਸੂਟ ਲਿਆਈ, ਲੈ ਕੇ ਉਹਨਾਂ ਤੋਂ ਆਹ ਚੀਜ਼ ਲਿਆਈ ਆਪਦੀ, ਹਾਂ ਉਹ ਦੇ ਦਿੰਦੇ ਆ ਮੈਨੂੰ ਵਿਚਾਰੇ, ਐਵੇਂ ਆਪਾਂ ਝੂਠ ਨਹੀਂ ਬੋਲਦੇ ਜਿਹੜੀ ਗੱਲ।
ਹਾਂ ਕਰਦੇ ਮੈਂ ਸੋਹਣੀ ਗੱਲ ਤੇ ਤੈਨੂੰ ਕਿੰਨਾ ਚਿਰ ਹੋ ਗਿਆ ਵੀਡੀਓ ਬਣਾਉਂਦੀ ਨੂੰ?
ਮੈਂ ਤਾਂ ਬਾਈ ਸਾਲ ਕੀ ਹੋਇਆ ਮੈਨੂੰ, ਬਸ ਸਾਲ ਤੋਂ ਮੈਨੂੰ ਲੱਗਦਾ ਇੱਕ ਦੋ ਮਹੀਨੇ ਉੱਤੇ ਹੋਣਗੇ, ਤੇ ਵਾਇਰਲ ਮੈਂ ਰਾਤੇ ਰਾਤ ਹੋਈ ਆ।
ਹਾਂ। ਕਿਹੜੀ ਵੀਡੀਓ ਤੋਂ?
ਉਹ ਬਸ ਇੱਥੇ ਫੋੜਾ ਜਿਹਾ ਲੈ ਕੇ ਮੈਂ ਇੱਥੇ ਬਣਾਤੀ ਸੀਗੀ, ਮਰੂਦਾਂ ਦੇ ਬੂਟੇ ਦੇ ਮਾਰਿਆ ਮੈਂ ਫੋੜਾ ਮੇਰਾ ਹੋ ਪਿਆ ਤੇ ਮੇਰਾ ਮਰੂਦਾਂ ਦਾ ਬੂਟਾ ਟੁੱਟ ਗਿਆ, ਪਰ ਮੈਂ ਵਾਇਰਲ ਹੋ ਗਈ।
ਹੂੰ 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 ਅੱਛਾ ਕਿਵੇਂ ਸੀ ਉਹ ਕਿਵੇਂ ਕਿਵੇਂ
ਉਹ ਗਾਣਾ ਸੀਗਾ ਹੁਣ ਤੱਕ ਨੀਵੇਂ ਰਹਿ ਰਹਿ ਕੇ ਅਸੀਂ ਘੁੱਟ ਸਬਰ ਦੇ ਭਰ ਲਏ, ਹਨਾ।
ਹਾਂ
ਬਸ ਉਹ ਗਾਣਾ ਸੀਗਾ, ਤੜਕੇ ਨੂੰ ਲੋਕ ਆਪਣੇ ਘਰੇ ਆਉਣੇ ਸ਼ੁਰੂ ਹੋ ਗਏ, ਰਾਤੇ ਰਾਤ ਵੀਡੀਓ ਨੂੰ ਇੰਨੇ।
ਹਾਂ ਤੇ ਉਹ ਕਿਵੇਂ ਸੀ Kirna ਗੀਜ਼ਰ ਲੈ ਕੇ ਉਹ ਤਾਂ ਮਾੜਾ ਜਿਹਾ ਸੁਣਾ ਦੇ Kirna ਦਿਓ ਵਧਾਈਆਂ ਜੀ।
ਕਿਹੜਾ? ਅੱਛਾ ਉਹ ਉਹ ਤਾਂ ਐ ਸੀਗਾ ਵੀ ਮੈਂ ਗੀਜ਼ਰ ਲੈ ਕੇ ਆਈ ਸੀ, ਠੀਕ ਆ।
ਹਾਂ ਹਾਂ ਪੂਰਾ ਗਾ ਕੇ ਹੁਣ
ਹੂੰ ਗੀ- ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਗੀਜ਼ਰ ਲੈ ਕੇ ਪਹਿਲਾਂ ਤਾਂ ਮੈਂ ਭਾਈ ਨਾਲ ਜਿਰ੍ਹਾ ਕੀਤੀ ਪੂਰੀ।
ਹਾਂ ਹੂੰ ਹੂੰ
ਉਹ ਕਹਿੰਦਾ ਵੀ 4000 ਤੋਂ ਮੈਂ ਘੱਟ ਦੇਣਾ ਨਹੀਂ। ਮੈਂ ਕਿਹਾ ਭਰਾਵਾ 500 ਰੁਪਇਆ ਘੱਟ ਜਾ, ਵੀ ਕਈ ਵਾਰੀ ਹਨਾ ਕੋਈ ਹੁੰਦੀ ਆ ਗੱਲਬਾਤ।
ਹੂੰ
ਪਹਿਲਾਂ ਤਾਂ ਉਹਦੇ ਨਾਲ ਜਿਰ੍ਹਾ ਕੀਤੀ, ਚਲੋ ਉਹਨੇ ਮੈਨੂੰ ਦੇ ਤਾ ਕਿਵੇਂ ਨਾ ਕਿਵੇਂ ਹਨਾ 200 ਰੁਪਇਆ ਘੱਟ ਕਰਤਾ।
ਹੂੰ ਹੂੰ
ਘਰੇ ਆ ਕੇ ਭਰਾਵਾ ਮੈਨੂੰ ਤਾਂ ਪੂਰੀ ਖੁਸ਼ੀ ਹੋ ਗਈ।
ਹੂੰ
ਫਿਰ ਮੈਂ ਘਰੇ ਆ ਕੇ ਵੀਡੀਓ ਪਾਤੀ, ਮੈਂ Kirna ਨੂੰ ਦਿਓ ਵਧਾਈਆਂ ਜੀ, Kirna ਗੀਜ਼ਰ ਲੈ ਕੇ ਆਈ।
ਠੀਕ ਹੈ ਠੀਕ ਹੈ ਠੀਕ ਹੈ ਉਹ ਮੈਨੂੰ ਬਹੁਤ ਇੱਕ ਉਹ ਆ, ਪੈਰ ਜੋੜ ਕੇ ਗੜਾ ਹਮਾਰੀ ਮਗਰ ਕਿਹੜਾ ਖੜਾ ਸੀਗਾ ਪਰ ਆਇਆ ਮਾਰੂ ਪਥਾੜੇ ਦੇ ਤੇਰੇ
ਹਾਂ ਹਾਂ। ਨਹੀਂ, ਮੈਂ ਕਿਹਾ ਪਰਾਂ ਹੋ ਜਾ, ਬੂਥਾ ਨਾ ਬਣਾ ਲਈ। ਉਹ ਬੱਚੇ ਸਾਡੇ ਗਲੀ ਦੇ ਸੀਗੇ।
ਹਾਂ ਉਹ ਠੀਕ ਹੈ, ਠੀਕ ਹੈ
ਆ ਉਹੀ ਸੀ ਜਿਹੜਾ ਮੇਰੇ ਪਿੱਛੇ ਬੈਠਾ ਸੀ।
ਹਾਂ ਹਾਂ ਹਾਂ, ਅੱਛਾ ਉਹ ਠੇਠ ਗੱਲਾਂ ਆਪਣਾ ਉਹ ਲੋਕ ਪਸੰਦ ਕਰਦੇ ਆ।
ਹਾਂਜੀ, ਵੈਸੇ ਲੋਕ ਤਾਂ ਮੈਨੂੰ ਬਹੁਤ ਪਸੰਦ ਕਰਦੇ ਆ ਵਿਚਾਰੇ, ਐਵੇਂ ਕਹਿ ਦੇ।
ਹਾਂ ਨਹੀਂ ਇਹ ਆਪਣਾ ਜਿਹੜਾ ਅੰਦਾਜ਼ ਹੈ ਨਾ ਪਿੰਡਾਂ ਵਾਲਾ ਉਹ ਉਸ ਗੱਲਬਾਤ ਨੂੰ ਪਸੰਦ ਕਰਦੇ ਲੋਕ ਵੀ ਆਪਾਂ ਜੋ ਦਿਲ 'ਚ ਹੈ ਉਵੇਂ ਹੀ ਬੋਲਦੇ ਆ
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਤਾਂ ਇਹਨੂੰ ਹੁਣ ਵੀ ਕਹਿ ਦਿੰਨੇ ਆ, ਕਹਿੰਦਾ ਨਹੀਂ ਮੰਮੀ ਨਵਾਂ ਟ੍ਰੈਂਡ ਆ। ਮੈਂ ਕਹਿੰਦਾ ਨਹੀਂ ਮੇਰੀ ਬਦਲਾ ਜੱਟੀ ਲਾ, ਬਦਲਾ ਜੱਟੀ ਪਿੱਛੇ ਤਾਂ ਮੈਂ ਕਿਹਾ ਮੈਂ ਆਟਾ ਵੇਚ ਕੇ ਛਿੱਤਰ ਖਾਧੇ ਆ ਘਰਦਿਆਂ ਤੋਂ।
ਇਹ ਠੀਕ ਹੈ
ਮੈਂ ਤਾਂ ਕਈ ਵਾਰੀ ਉਹੀ ਲਵਾ ਕੇ ਬਹਿ ਜਾਂਦੀ ਬੈੱਡ ਤੇ, ਆਰਾਮ ਨਾਲ ਬਹਿ ਕੇ ਵੇਖੀ ਜਾਂਦੀ।
ਅੱਛਾ ਅੱਛਾ ਹਮ, ਠੀਕ ਹਾਂ ਜੋਗਰਾਜ ਦਾ ਗੁਲਾਬੋ ਠੀਕ ਹੈ ਨਾ ਆਟਾ ਵੇਚਣ ਵਾਲੀ ਗੱਲ ਨਹੀਂ ਸਮਝੇ ਕਿਵੇਂ ਸੀ ਕੀ ਹੋ ਗਿਆ ਸੀ
ਜਦੋਂ ਉਹ ਕਹਿੰਦਾ ਗੁਲਾਬੋ, ਕਹਿੰਦਾ ਨੀ ਉਹ ਜੋਗਰਾਜ ਕਹਿੰਦਾ, ਹਾਂ ਮੈਨੂੰ ਉਹ ਉਹਦੀਆਂ ਗੱਲਾਂ ਵਧੀਆ ਲੱਗਦੀਆਂ ਜੋਗਰਾਜ ਦੀਆਂ। ਉਹ ਆਟਾ ਵੇਚਣ ਵਾਲੀ ਗੱਲ ਆਏ ਸੀ ਭਰਾਵਾ, ਸਾਡੇ ਜਦੋਂ ਲੋਕ ਵੀਹ ਹਜ਼ਾਰ ਲਿਆਉਂਦੇ ਸੀ ਨਾ, ਤੇ ਟਿਕਟ ਲੱਗਦੀ ਸੀ 5 ਰੁਪਈਏ, ਉਹ ਵੜਨ ਨਹੀਂ ਦਿੰਦੇ ਸੀਗੇ।
ਹਾਂ। ਹਾਂ ਹਾਂ।
ਤੇ ਦੋ ਜਾਣੇ ਵੀ ਬਾਹਰ ਚ ਖੜ ਜਾਂਦੇ ਹੁੰਦੇ ਸੀ। ਪਹਿਲਾਂ ਪਿੰਡਾਂ 'ਚ ਘੱਟ ਬਾਰ ਬੂਰ ਹੁੰਦੇ ਸੀ ਨਾ, ਖਿੜਕੀਆਂ ਆਈਆਂ, ਕਿਉਂਕਿ ਵੀ ਡਾਂਗ ਹੀ ਧਰ ਲੈਂਦੇ ਸੀ ਕੋਈ ਐਂ ਕਰਕੇ ਵੀ ਪਸ਼ੂ ਪਸ਼ੂ ਨਾ ਅੰਦਰ ਵੜੇ, ਤੇ ਉਹ ਉੱਥੇ ਖੜ ਜਾਂਦੇ ਸੀਗੇ ਸੋਟੀ ਲੈ ਕੇ ਕਿ ਵੀ ਜੀ ਜਿਹੜਾ ਕੋਈ 5 ਰੁਪਏ ਉਹਨੂੰ ਦੇ ਦਿੰਦਾ ਸੀ, ਕਿਉਂਕਿ ਉਹ ਤੜਕੇ ਨੂੰ ਉਹਨਾਂ ਨੇ ਵੀਹ ਹਜ਼ਾਰ ਦਾ 100 ਰੁਪਇਆ ਕਿਰਾਇਆ ਦੇਣਾ ਹੁੰਦਾ ਸੀਗਾ, ਜਿੱਥੋਂ ਆਪਾਂ ਵੀਹ ਹਜ਼ਾਰ ਚੱਕ ਕੇ ਲਿਆਉਂਦੇ ਸੀਗੇ।
ਹੂੰ ਹਾਂ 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 ਹੂੰ ਹੂੰ ਹਾਂ ਹਾਂ
ਉਹ ਫਿਰ ਹੁਣ 5 ਰੁਪਏ ਤਾਂ ਕਿਵੇਂ ਨਾ ਕਿਵੇਂ ਤਾਂ ਕਰਨੇ, ਚਾਰ ਫਿਲਮਾਂ ਦਿਖਾਉਂਦੇ ਸੀ 5 ਰੁਪਈਆਂ 'ਚ ਤੜਕੇ 4 ਵਜੇ ਦੇ ਤੱਕ।
ਠੀਕ ਹੈ ਤੇ ਤੂੰ ਆਟਾ ਵੇਚਦਾ ਹੈ?
ਆਟਾ ਫਿਰ ਘਰ ਦੇ ਰੋਟੀਆਂ ਕੰਨੀਆਂ ਝਾਕਣ ਗਏ ਤਾਂ ਮੈਂ ਫਿਲਮਾਂ ਦੇਖੂਗੀ।
ਠੀਕ ਹੈ ਤੁਹਾਡੇ ਪਰ ਠੀਕ ਹੈ ਫਿਰ ਦੇਖੀਆਂ ਫਿਲਮਾਂ ਆਟਾ ਵੇਚ ਕੇ ਹੈਂ।
ਹਾਂ ਤਾਂ ਕਰਕੇ। ਪੂਰੀਆਂ ਬਈ ਪੂਰੀਆਂ ਇੰਜੋਏ ਕੀਤਾ।
ਚਲੋ ਚੰਗੀ ਗੱਲ ਆ। ਸੋ ਇਹ ਸੀਗੀ Kirna ਗੱਲਾਂ ਬਾਤਾਂ ਕਿਵੇਂ ਲੱਗੀਆਂ ਜਰੂਰ ਦੱਸਿਓ ਤੇ Kirna ਨੂੰ ਤੁਸੀਂ ਸਪੋਰਟ ਕਰਦੇ ਹੋ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜਿਉਂਦੇ ਵਾਸਤੇ ਰਹੋ ਮਿਹਰਬਾਨੀ।
Thank you ਤੇ ਉਹ ਬਾਜੇ ਖਾਨੇ ਬਾਗੇ ਵਿਚਾਰੇ ਪਹੁੰਚ ਗਏ ਸੰਤੋਸ਼ ਵਰਗੇ ਬਾਈ ਵਰਗੇ ਆਏ ਸੀ। ਹੁਣ ਸਾਬੋ ਕੀ ਤਲਵੰਡੀ ਤੋਂ ਆਏ ਸੀਗੇ ਤੇ ਭੈਣ ਆਪਾਂ ਨੂੰ ਆਈ ਸੀ ਮਿਲਣ ਵਾਸਤੇ। ਭੈਣ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਤੇ ਵਿਚਾਰੀ ਮਿਲਣ ਵਾਸਤੇ ਆਈ ਸੀਗੀ ਤੇ ਵਧੀਆ ਲੱਗਿਆ ਮਿਲ ਕੇ। ਤੇ ਬਾਈ ਵਰਗੇ ਗਏ ਆ ਆਪਦੇ ਘਰੇ ਹੁਣ। ਤੇ ਠੀਕ ਆ ਫਰੈਂਡ ਮੇਰੇ ਚੈਨਲ ਨੂੰ ਲਾਇਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਤੁਹਾਨੂੰ ਕੁੜੀ ਦੱਸੂਗੀ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀਰੇ ਦਾ ਪਤਾ ਲੈਣ ਆਈ ਸੀ ਇਹਨਾਂ ਦਾ ਆਪਰੇਸ਼ਨ ਹੋਇਆ ਸੀਗਾ। ਤੇ ਬਾਕੀ ਮੈਂ ਦੀਦੀ ਨੂੰ ਮਿਲਣ ਆਈ ਸੀ। ਦੀਦੀ ਕਈ ਵਾਰੀ ਮੇਰੇ ਕੋਲੇ ਆ ਗਈ ਸੀ। ਫਿਰ ਮੈਂ ਸੋਚਿਆ ਮੈਂ ਕਿਹਾ ਚਲੋ ਮੈਂ ਵੀ ਜਾ ਕੇ ਮਿਲ ਕੇ ਆਉਂਦੀ ਹਾਂ।
ਤੇ thank you ਭੈਣ ਦਾ ਧੰਨਵਾਦ। ਤੇ ਗਿਫਟ ਮੈਂ ਦਿਖਾਉਂਦੀ ਨਹੀਂ ਮੈਨੂੰ ਦੇ ਕੇ ਗਈ ਹੈ ਕਹਿੰਦੀ ਸ਼ੋਅ ਆਫ ਕੁਝ ਵੀ ਨਹੀਂ ਕਰਨਾ। ਮੈਂ ਤਾਂ ਕਿਹਾ ਸੀ ਮੈਂ ਕਿਹਾ ਦਿਖਾਉਨੇ ਆਪਾਂ। ਕਹਿੰਦੀ ਨਹੀਂ ਕਹਿੰਦੀ ਮੈਂ ਆਪਦੀ ਖੁਸ਼ੀ ਨਾਲ ਲੈ ਕੇ ਆਈ ਆ। ਤੇ ਵਿਚਾਰੀ ਮੈਨੂੰ ਸਬਜ਼ੀਆਂ ਸੁਬਜ਼ੀਆਂ ਘਰ ਦੀਆਂ ਸਾਰਾ ਕੁਝ ਹੀ ਦੇ ਗਈ ਕਹਿਣ ਦਾ ਮਤਲਬ ਵੀ ਮਾੜਾ ਜਿਹਾ ਮੈਂ ਦੱਸਤਾ। ਬਾਕੀ ਮੇਰੇ ਚੈਨਲ ਨੂੰ ਲਾਇਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੀ ਸਪੋਰਟ ਦੀ ਲੋੜ ਆ ਫਰੈਂਡ ਸਤਿ ਸ਼੍ਰੀ ਅਕਾਲ।